ਸੰਸਦ ਭਵਨ ਦਾ ਸੁਰੱਖਿਆ ਕੁਤਾਹੀ ਮਾਮਲਾ ਹੁਣ ਇਸ ਪੱਧਰ ਤੇ ਪਹੁੰਚ ਚੁੱਕਿਆ ਕਿ ਉਸ ਉੱਤੇ ਸਿਆਸਤ ਭਖਣ ਲੱਗ ਗਈ ਹੈ। ਇੱਕ ਪਾਸੇ ਭਾਜਪਾ ਦਾ ਇਹ ਦਾਅਵਾ ਆ, ਇਹ ਅਪੀਲ ਹੈਗੀ ਹੈ ਕਿ ਇਸ ਉੱਤੇ ਸਿਆਸਤ ਨਾ ਕੀਤੀ ਜਾਵੇ, ਇਸ ਨੂੰ ਜਾਂਚ ਲਈ ਛੱਡ ਦਿੱਤਾ ਜਾਵੇ। 4 ਮੁਲਜ਼ਮ ਲੰਘੇ ਦਿਨ ਗ੍ਰਿਫਤਾਰ ਹੋਏ ਔਰ ਉਸ ਤੋਂ ਬਾਅਦ ਹੁਣ ਤੱਕ 6 ਦੇ 6 ਗ੍ਰਿਫਤਾਰ ਕਰ ਲਏ ਗਏ ਨੇ, ਰਿਮਾਂਡ ਲੈ ਲਿਆ ਗਿਆ। ਪਰ ਇਸ ਉੱਤੇ ਹੁਣ ਸਿਆਸਤ ਜ਼ਰੂਰ ਭਖਦੀ ਪਈ ਹੈ। ਸਿਆਸਤ ਕਿਸ ਤਰ੍ਹਾਂ ਭਖਦੀ ਪਈ ਹੈ, ਤੁਹਾਨੂੰ ਇਹ ਵੀ ਦੱਸ ਦਈਏ ਕਿ ਲੰਘੇ ਦਿਨ 14 MPs ਮੁਅੱਤਲ ਕਰ ਦਿੱਤੇ ਗਏ। ਪੂਰੇ ਸੈਸ਼ਨ ਵਾਸਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਉਹਨਾਂ ਦੀ ਮੁਅੱਤਲੀ ਇਸ ਸੈਸ਼ਨ ਦੇ ਸੰਪੂਰਨ ਹੋਣ ਤੱਕ ਜਾਰੀ ਰਹੇਗੀ, ਇਹ ਕਹਿ ਦਿੱਤਾ ਗਿਆ। ਪਰ ਹੈਰਾਨੀ ਦੀ ਗੱਲ ਇਸ ਕਰਕੇ ਹੈ ਕਿਉਂਕਿ ਇਹਨਾਂ 14 MPs ਦੇ ਵਿੱਚ ਇੱਕ ਵੀ MP Bhajpa ਦਾ ਨਹੀਂ ਹੈ, ਯਾਨੀ ਕਿ ਸੱਤਾਧਾਰੀ ਪਾਰਟੀ ਨੇ ਵਿਰੋਧੀ ਪਾਰਟੀਆਂ ਦੇ MPs ਨੂੰ ਮੁਅੱਤਲ ਕਰ ਦਿੱਤਾ। ਇਸ ਘੁਸਪੈਠ ਦੇ ਐਨ ਬਾਅਦ ਮੁਅੱਤਲ ਕਰ ਦਿੱਤੇ ਗਏ 14 MPs ਜਿਹੜੇ ਵਿਰੋਧੀ ਪਾਰਟੀਆਂ ਨਾਲ ਤਾਲੁਕ ਰੱਖਦੇ ਨੇ। ਇਹਨਾਂ ਦੇ ਵਿੱਚ TMC ਦੇ ਡੈਰਿਕ ਓਬਰਾਇਨ ਵੀ ਸ਼ਾਮਿਲ ਨੇ, ਜਿਹੜੇ ਕਿ ਰਾਜ ਸਭਾ ਮੈਂਬਰ ਨੇ। ਸਿਰਫ Lok Sabha ਨਹੀਂ, ਰਾਜ ਸਭਾ ਦੇ ਵੀ MPs ਇਸ ਦੇ ਵਿੱਚ ਸ਼ਾਮਿਲ ਨੇ। ਦੋਵਾਂ ਸਦਨਾਂ ਦੇ ਵਿੱਚੋਂ ਮੁਅੱਤਲੀ ਕੀਤੀ ਗਈ ਹੈ। ਪਰ ਵਜ੍ਹਾ ਕੀ ਸੀ ਕਿ ਇਸ ਕਾਰਨ ਇਹ ਮੁਅੱਤਲੀ ਕੀਤੀ ਗਈ ਹੈ? ਦਰਅਸਲ ਜਦੋਂ 13 ਤਰੀਕ ਨੂੰ ਇਹ ਸਭ ਕੁਝ Lok Sabha ਦੇ ਵਿੱਚ ਵਾਪਰਿਆ, Lok Sabha ਦੇ ਸਦਨ ਦੇ ਵਿੱਚ ਵਾਪਰਿਆ, ਉਸ ਵੇਲੇ ਉਸ ਹਾਹਾਕਾਰ ਤੋਂ ਬਾਅਦ ਜਦੋਂ ਮੀਟਿੰਗ ਹੋਈ ਤੇ ਅਤੇ ਅਗਲੇ ਦਿਨ 14 ਤਰੀਕ ਨੂੰ ਜਦੋਂ ਸੰਸਦ ਜਿਹੜਾ ਉਹ ਬੈਠਿਆ, ਉਸ ਵੇਲੇ ਇਹ ਮੰਗ ਉੱਠੀ ਕਿ ਸੱਤਾਧਾਰੀ ਪਾਰਟੀ ਦੇ ਮੁਖੀ ਯਾਨੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਉੱਤੇ ਕੋਈ ਬਿਆਨ ਤਾਂ ਦੇਣ, ਇਸ ਬਾਰੇ ਲੋਕਾਂ ਨਾਲ, ਸੰਸਦ ਨਾਲ, ਸਦਨ ਨਾਲ ਸੰਬੋਧਨ ਤਾਂ ਕਰਨ, ਪਰ ਅਜੇ ਤੱਕ ਬਿਲਕੁਲ ਵੀ ਸੰਬੋਧਨ ਨਹੀਂ ਕੀਤਾ ਗਿਆ, ਜਿਸ ਦੇ ਉੱਤੇ ਸਵਾਲ ਚੁੱਕੇ ਗਏ ਔਰ ਨਾਲ ਦੀ ਨਾਲ ਸਿਕਿਉਰਿਟੀ ਦੇ ਉੱਤੇ ਸਵਾਲ ਚੁੱਕੇ ਗਏ। ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਸਵਾਲ ਚੱਕੇ ਗਏ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਤੇ ਸਵਾਲ ਚੱਕੇ ਗਏ, ਤੇ ਇਹਨਾਂ 14 ਵਿਰੋਧੀ ਪਾਰਟੀਆਂ ਦੇ MPs ਨੂੰ ਮੁਅੱਤਲ ਕਰ ਦਿੱਤਾ ਗਿਆ। ਜੋ ਕੋਈ ਵੀ ਸਵਾਲ ਚੁੱਕ ਰਿਹਾ ਸੀ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸਭ ਤੋਂ ਪਹਿਲਾਂ 15 ਨੂੰ ਮੁਅੱਤਲ ਕੀਤਾ ਗਿਆ ਸੀ। 15 ਇਸ ਕਰਕੇ ਕਿਉਂਕਿ ਇਹਦੇ ਵਿੱਚ ਇੱਕ ਉਹ ਵਿਅਕਤੀ ਵੀ ਮੁਅੱਤਲ ਕਰ ਦਿੱਤਾ ਗਿਆ ਜਿਹੜਾ ਲੰਘੇ ਦਿਨ ਸੰਸਦ ਦੇ ਵਿੱਚ ਆਇਆ ਹੀ ਨਹੀਂ ਸੀ, ਜਿਹੜਾ ਪ੍ਰੈਜ਼ੈਂਟ ਹੀ ਨਹੀਂ ਸੀ, ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਪਰ ਬਾਅਦ ਵਿੱਚ ਜਦੋਂ ਇਹ ਦੇਖਿਆ ਕਿ ਨਹੀਂ, ਉਹ MP ਉੱਥੇ ਮੌਜੂਦ ਨਹੀਂ ਹੈ, ਇਸ ਵਾਸਤੇ ਉਸ ਦਾ ਨਾਮ ਵਿੱਚੋਂ ਕੱਢ ਦਿੱਤਾ ਗਿਆ ਤੇ 14 ਨੂੰ ਮੁਅੱਤਲ ਕਰ ਦਿੱਤਾ ਗਿਆ। ਇਹਨਾਂ 14 ਵੱਲੋਂ ਵਿਰੋਧ ਵੀ ਕੀਤਾ ਗਿਆ, ਪੁਰਜ਼ੋਰ ਨਿੰਦਾ ਕੀਤੀ ਗਈ ਇਸ ਫੈਸਲੇ ਦੀ। ਔਰ ਉੱਥੇ ਜਾ ਕੇ ਇੱਕ ਨੈਰੇਟਿਵ ਬਣਦਾ ਨਜ਼ਰ ਆਉਂਦਾ ਹੈ, ਜਿੱਥੇ ਇੱਕ ਪਾਸੇ ਜਦੋਂ ਇਸ ਨਵੇਂ ਸੰਸਦ ਦੀ ਸਥਾਪਨਾ ਮਨਾਈ ਜਾਂਦੀ ਹੈ, ਜਦੋਂ ਇਸ ਦੀ ਇਨਾਗੁਰੇਸ਼ਨ ਹੁੰਦੀ ਹੈ, ਉਦਘਾਟਨ ਹੁੰਦਾ ਆ, ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਕਰ ਕਮਲਾਂ ਦੇ ਵਿੱਚ ਸੇਂਗੋਲ ਨੂੰ ਫੜ ਕੇ ਤੇ ਸਥਾਪਿਤ ਕਰਦੇ ਨੇ Parliament ਦੇ ਵਿੱਚ। ਸੇਂਗੋਲ ਨੂੰ ਨਿਆਂ ਦਾ ਪ੍ਰਤੀਕ ਦੱਸਦੇ ਨੇ। ਵੱਡੇ ਵੱਡੇ ਚੈਨਲਜ਼ ਨੇ ਸੇਂਗੋਲ ਨੂੰ ਨਿਆਂ ਦਾ ਪ੍ਰਤੀਕ ਦੱਸ ਕੇ ਪ੍ਰਸਾਰਿਤ ਕੀਤਾ। ਉਸ ਦੀ ਵਾਹਵਾਹੀ ਕੱਲੇ-ਕੱਲੇ ਚੈਨਲ ਦੇ ਉੱਤੇ, ਮੀਡੀਆ ਚੈਨਲ ਉੱਤੇ, ਅਖਬਾਰਾਂ ਦੇ ਵਿੱਚ ਸੁਣਾਈ ਤੇ ਪੜ੍ਹਾਈ ਗਈ। ਪਰ ਆਖਿਰਕਾਰ ਕੀ ਇਹ ਸੇਂਗੋਲ ਸੱਤਾਧਾਰੀ ਪਾਰਟੀ ਦੇ ਹੱਥ ਵਿੱਚ ਫੜਿਆ ਹੋਇਆ ਡੰਡਾ ਬਣ ਗਿਆ, ਜਿਹੜਾ ਵਿਰੋਧੀ ਪਾਰਟੀ ਦੇ ਐਮਪੀਜ਼ ਦੇ ਉੱਤੇ ਵਰਨ ਲੱਗ ਗਿਆ? ਉਸ ਨਿਆਂ ਦੇ ਪ੍ਰਤੀਕ ਦੀ ਹੋਂਦ ਦੇ ਵਿੱਚ ਸਵਾਲ ਪੁੱਛਣ ਤੱਕ ਦੀ ਕਿਸੇ ਨੂੰ ਛੋਟ ਨਹੀਂ ਹੈ। ਇਹ ਸਭ ਕੁਝ Lok Sabha ਤੇ ਰਾਜ ਸਭਾ ਦੇ ਵਿੱਚ ਲੰਘੇ ਦਿਨ ਵਾਪਰਿਆ, ਜਦੋਂ 14 ਦੇ 14 ਐਮਪੀਜ਼ ਮੁਅੱਤਲ ਕਰ ਦਿੱਤੇ ਗਏ ਸਿਰਫ ਸਵਾਲ ਪੁੱਛਣ ਦੇ ਚਲਦੇ, ਸਿਰਫ ਇਸ ਕਰਕੇ ਕਿਉਂਕਿ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੀ ਜਵਾਬਦੇਹੀ ਸਾਬਤ ਕਰਨਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਇਸ ਬਾਰੇ ਕੁਝ ਬੋਲਣ, ਕੋਈ ਜਾਣਕਾਰੀ ਸਾਂਝੀ ਕਰਨ। ਇਸ ਵਾਸਤੇ ਉਹਨਾਂ ਨੂੰ ਸੰਸਦ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹੁਣ ਇੱਕ ਨੈਰੇਟਿਵ ਇਹ ਵੀ ਬਣਦਾ ਹੈ, ਕਿਉਂਕਿ ਲੰਘੇ ਦਿਨ ਜਦੋਂ ਇਹ ਸਭ ਕੁਝ ਵਾਪਰਿਆ ਸੀ, ਉਸ ਵੇਲੇ ਜਿਹੜੇ ਚਾਰ ਲੋਕ ਸੰਸਦ ਦੇ ਅੰਦਰ ਤੇ ਸੰਸਦ ਦੇ ਬਾਹਰ ਸਨ, ਉਹ ਖਾਸ ਕਰਕੇ ਭਾਜਪਾ ਦੇ ਇੱਕ ਐਮਪੀ ਦੇ ਨਾਲ ਜੋੜੇ ਜਾ ਰਹੇ ਸਨ। ਭਾਜਪਾ ਦੇ ਐਮਪੀ ਜਿਹੜੇ ਕਿ ਮੈਸੂਰੂ ਤੋਂ ਤਾਲੁਕ ਰੱਖਦੇ ਨੇ, ਜਿਨ੍ਹਾਂ ਦਾ ਨਾਮ ਪ੍ਰਤਾਪ ਸਿੰਮਹਾ ਦੱਸਿਆ ਜਾਂਦਾ ਆ, ਉਹਨਾਂ ਪ੍ਰਤਾਪ ਸਿੰਮਹਾ ਦੇ ਮਹਿਮਾਨ ਦੱਸੇ ਜਾ ਰਹੇ ਹੁੰਦੇ ਨੇ, ਉਹਨਾਂ ਪ੍ਰਤਾਪ ਸਿੰਮਹਾ ਦੇ ਕਰੀਬੀ ਦੱਸੇ ਜਾ ਰਹੇ ਹੁੰਦੇ ਨੇ। ਖਾਸ ਕਰਕੇ ਉਹ ਦੋ ਘੁਸਪੈਠੀਏ ਜਿਹੜੇ Lok Sabha ਦੇ ਵਿੱਚ ਮੌਜੂਦ ਹੁੰਦੇ ਨੇ, ਜਿਹੜੇ ਅੰਦਰ ਘੁਸਪੈਠ ਕਰ ਲੈਂਦੇ ਨੇ, ਜਿਹੜੇ ਗੈਸਟਸ ਗੈਲਰੀ ਦੇ ਵਿੱਚ ਮੌਜੂਦ ਹੁੰਦੇ ਨੇ, ਉਹ ਪ੍ਰਤਾਪ ਸਿੰਮਹਾ ਜਿਹੜੇ ਭਾਜਪਾ ਦੇ ਐਮਪੀ ਨੇ, ਉਹਨਾਂ ਦੇ ਮਹਿਮਾਨ ਦੱਸੇ ਜਾਂਦੇ ਨੇ। ਨੈਰੇਟਿਵ ਇਹ ਬਣਦਾ ਪਿਆ ਆ ਕਿ ਜੇ ਭਾਜਪਾ ਦੇ ਮੁਖੀ ਯਾਨੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਨੂੰ ਜੇ ਉਹ ਸਵਾਲ ਪੁੱਛੇ ਜਾਂਦੇ ਤਾਂ ਜ਼ਰੂਰ ਪ੍ਰਤਾਪ ਸਿੰਮਹਾ ਦਾ ਜ਼ਿਕਰ ਜਾਗਦਾ ਕਿ ਪ੍ਰਤਾਪ ਸਿੰਮਹਾ ਦੇ ਮਹਿਮਾਨ ਸਨ ਔਰ ਕੀ ਪ੍ਰਤਾਪ ਸਿੰਮਹਾ ਨੇ ਉਹਨਾਂ ਨੂੰ Lok Sabha ਦੇ ਅੰਦਰ ਆਉਣ ਦੀ ਸਹਾਇਤਾ ਕੀਤੀ ਹੈ ਔਰ ਕੀ ਪ੍ਰਤਾਪ ਸਿੰਮਹਾ ਨੇ ਉਹਨਾਂ ਨੂੰ Lok Sabha ਦੇ ਅੰਦਰ ਆਉਣ ਦੇ ਵਾਸਤੇ, ਗੈਸਟ ਗੈਲਰੀ 'ਚ ਬੈਠਣ ਦੇ ਵਾਸਤੇ ਟਿਕਟ ਲੈਣ ਲਈ ਮਦਦ ਕੀਤੀ ਹੈ। ਇਹ ਸਾਰੇ ਸਵਾਲ ਖੜੇ ਹੋ ਸਕਦੇ ਸੀ ਤੇ ਨੈਰੇਟਿਵ ਇਹੀ ਬਣਦਾ ਪਿਆ ਕਿ ਇਸ ਵਾਸਤੇ ਅਜੇ ਤੱਕ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਵੱਲੋਂ ਇਸ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਖੈਰ, ਇੱਕ ਨੈਰੇਟਿਵ ਹੈ, ਇਸ ਨੂੰ ਪੁਖਤਾ ਪ੍ਰਮਾਣ ਨਹੀਂ ਕਿਹਾ ਜਾ ਸਕਦਾ, ਪਰ ਅਜੇ ਤੱਕ ਇਹੀ ਮੰਨਿਆ ਜਾ ਰਿਹਾ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਇਸ ਉੱਤੇ ਆਪਣੀ ਟਿੱਪਣੀ ਦੇ ਦੇਣ, ਪਰ ਅਜੇ ਤੱਕ 14 ਦੇ 14 ਐਮਪੀਜ਼ ਇਸ ਵਾਸਤੇ ਮੁਅੱਤਲ ਕੀਤੇ ਗਏ ਕਿਉਂਕਿ ਉਹ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦਾ ਬਿਆਨ ਇਸ ਉੱਤੇ ਸੁਣਨਾ ਚਾਹੁੰਦੇ ਸੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਉੱਤੇ ਇਹ ਵੀ ਟਿੱਪਣੀ ਚੱਲ ਸਕਦੀ ਹੈ, ਜੋ ਕਿ ਅਜੇ ਵੀ ਚੱਲਦੀ ਪਈ ਹੈ, ਕਿ ਸੁਰੱਖਿਆ ਨਵੇਂ ਸੰਸਦ ਭਵਨ ਦੀ ਕਿੱਥੇ ਸਟੈਂਡ ਕਰਦੀ ਹੈ, ਨਵਾਂ ਸੰਸਦ ਭਵਨ ਸੁਰੱਖਿਆ ਦੇ ਮਿਆਰਾਂ ਦੇ ਉੱਤੇ ਖਰਾ ਉਤਰ ਰਿਹਾ ਕਿ ਨਹੀਂ, ਜੋ ਸੁਰੱਖਿਆ ਦੇ ਮਿਆਰ ਪੁਰਾਣੇ ਸੰਸਦ ਭਵਨ ਦੇ ਵਿੱਚ ਸਨ, ਕੀ ਨਵੇਂ ਸੰਸਦ ਭਵਨ ਦੇ ਵਿੱਚ ਵੀ ਉਹੀ ਨੇ? ਵੱਖ-ਵੱਖ ਨਾਮੀ ਅਖਬਾਰਾਂ ਵੱਲੋਂ ਵੱਖ-ਵੱਖ ਆਰਟੀਕਲਸ ਲਾਏ ਗਏ ਨੇ ਔਰ ਉਹ ਆਰਟੀਕਲਸ ਕੰਟਰਾਡਿਕਟ ਕਰਦੇ ਨੇ ਮਈ ਮਹੀਨੇ ਦੇ ਆਰਟੀਕਲਸ ਦੇ ਨਾਲ, ਜਦੋਂ ਇਨੌਗਰੇਸ਼ਨ ਕੀਤੀ ਗਈ ਸੀ ਕਿ ਉਸ ਵੇਲੇ ਦਾਅਵੇ ਕੀਤੇ ਗਏ ਸੀ ਕਿ ਸੁਰੱਖਿਆ ਪੁਰਾਣੇ ਸੰਸਦ ਭਵਨ ਤੋਂ ਵੀ ਚੋਟੀ ਦੀ ਹੈ, ਉੱਚ ਚੋਟੀ ਦੀ ਹੈ। ਨਵੇਂ ਸੰਸਦ ਭਵਨ ਦੀ ਸੁਰੱਖਿਆ ਲੰਘੇ ਦਿਨ ਹਰ ਕਿਸੇ ਨੇ ਦੇਖੀ, ਸੁਰੱਖਿਆ ਦੇ ਇੰਤਜ਼ਾਮ ਹਰ ਕਿਸੇ ਨੇ ਦੇਖੇ, ਉਹਨਾਂ ਉੱਤੇ ਸਵਾਲ ਵੀ ਖੜੇ ਹੋ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੇਂਦਰ ਦੀ ਭਾਜਪਾ ਸਰਕਾਰ ਇਸ ਨੂੰ ਲੈ ਕੇ ਕੋਈ ਜਵਾਬ ਦੇਵੇਗੀ ਜਾਂ ਫਿਰ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ, ਇਸ ਤੇ ਸਵਾਲ ਖੜੇ ਹੋ ਰਹੇ ਨੇ। ਜੇ ਗੱਲ ਕਰੀਏ ਉਹਨਾਂ ਚਾਰ ਮੁਲਜ਼ਮਾਂ ਦੀ, ਤਾਂ ਉਹਨਾਂ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। ਉਹਨਾਂ ਚਾਰ ਮੁਲਜ਼ਮਾਂ ਨੂੰ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਸੀ ਜਿਹੜੀ ਕਿ ਸਿਵਲ ਸਰਵਿਸਿਜ਼ ਦੀ ਐਸਪੀਰੈਂਟ ਦੱਸੀ ਜਾਂਦੀ ਹੈ, ਉਹਨਾਂ ਨੂੰ 7 ਦਿਨ ਦੀ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਔਰ UAPA ਤਹਿਤ ਉਹਨਾਂ ਦੇ ਉੱਤੇ ਕਾਰਵਾਈ ਮੁਕੱਰਰ ਕੀਤੀ ਗਈ ਹੈ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ 7 ਦਿਨ ਦੀ ਰਿਮਾਂਡ NIA ਦੀ ਵਿਸ਼ੇਸ਼ ਅਦਾਲਤ ਵੱਲੋਂ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਨਵੇਂ ਅਪਡੇਟਸ ਆਏ ਨੇ, ਉਹਨਾਂ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ, ਜਿੱਥੇ ਲੰਘੇ ਦਿਨ ਇੱਕ ਵਿਅਕਤੀ ਨੂੰ ਗੁਰੂਗ੍ਰਾਮ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ, ਜਿਹੜਾ ਉਹਨਾਂ ਦਾ ਪੰਜਵਾਂ ਸਾਥੀ ਦੱਸਿਆ ਜਾ ਰਿਹਾ ਸੀ, ਉੱਥੇ ਹੀ ਨਵੀਂ ਦਿੱਲੀ ਤੋਂ ਮੁੱਖ ਸਾਜ਼ਿਸ਼ ਘਾੜਾ ਲਲਿਤ ਝਾ ਨਾਂ ਦਾ ਵਿਅਕਤੀ ਗ੍ਰਿਫਤਾਰ ਕਰ ਲਿਆ ਗਿਆ। ਯਾਨੀ ਕਿ ਜਿਹੜੇ ਕੱਲ 6 ਦੇ 6 ਵਿਅਕਤੀ ਦੱਸੇ ਜਾ ਰਹੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਖਬਰ ਸਾਹਮਣੇ ਇਹ ਆਈ ਕਿ ਲਲਿਤ ਝਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਨਵੀਂ ਦਿੱਲੀ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਹੜੇ 6 ਵਿਅਕਤੀ ਦੱਸੇ ਗਏ ਸੀ ਇਸ ਮਾਮਲੇ ਨਾਲ ਜੁੜੇ ਹੋਏ, ਉਹ ਸਾਰੇ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਖੁਲਾਸੇ ਹੁੰਦੇ ਨੇ, 7 ਦਿਨ ਦੀ ਰਿਮਾਂਡ ਕੀ ਲਿਆਉਂਦੀ ਹੈ ਔਰ ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਬਾਰੇ ਬੋਲਣਗੇ ਜਾਂ ਫਿਰ ਇਹ ਸਵਾਲ ਸਵਾਲ ਹੀ ਬਣ ਕੇ ਰਹਿ ਜਾਣਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.